ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ Wahla dairy farm ਤੇ ਸਵਾਗਤ ਹੈ ਜੀ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਘਰੇਲੂ ਹੀ, ਪਿੰਡ ਮੱਲੂ ਨੰਗਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਤੇ ਅਸੀਂ ਪਹੁੰਚੇ ਵੀਰ ਜੀ ਉਹਨਾਂ ਕੋਲ ਤੇ ਪੁੱਛਣੇ ਉਹਨਾਂ ਦਾ ਨਾਮ ਤੇ ਐਡਰੈਸ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ?
ਵਧੀਆ ਜੀ, ਵਧੀਆ ਜੀ।
ਪਰਿਵਾਰ ਠੀਕ ਠਾਕ ਆ?
ਹਾਂਜੀ ਹਾਂਜੀ, ਠੀਕ ਠਾਕ।
ਠੀਕ ਹੈ, ਤੇ ਆਪਣਾ ਫੋਨ ਨੰਬਰ ਤੇ ਐਡਰੈਸ ਸਾਰਾ ਦੱਸਿਓ।
ਫੋਨ ਨੰਬਰ ਅਠਾਨਵੇਂ ਸੱਤ ਸੌ ਅਠਾਹਠ ਉਨੱਤੀ ਇੱਕ ਸੌ ਚਾਰ।
ਹਾਂਜੀ। ਠੀਕ ਜੀ।
ਹਾਂਜੀ।
ਤੇ ਨਾਮ?
ਨਾਮ ਦਿਲਰਾਜ ਸਿੰਘ।
ਦਲਰਾਜ ਸਿੰਘ।
ਹਾਂਜੀ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਪਿੰਡ ਮੱਲੂ ਨੰਗਲ ਹੈ ਨਾ?
ਹਾਂਜੀ ਹਾਂਜੀ।
ਠੀਕ ਹੈ, ਆਪਾਂ ਡੇਰੇ ਤੇ ਹੈ ਨਾ ਬਾਹਰ?
ਹਾਂਜੀ, ਬਾਹਰ।
ਇਹ ਜਿਹੜੀ ਜਾਂਦੀ ਸੜਕ ਰਾਜਸਥਾਨ ਵਾਲੇ ਰੋਡ ਤੇ ਹੈ ਨਾ?
ਪਿੰਡ ਰਾਜਸਾਸੀ ਵਾਲੇ ਰੋਡ। ਹਾਂਜੀ।
ਹਾਂ, ਸਰਕਾਰੀ ਹਾਈ ਸਕੂਲ ਲਾਗੇ।
ਹਾਂਜੀ ਹਾਂਜੀ।
ਠੀਕ ਆ। ਇਹ ਭਾਜੀ ਫਿਰ ਘਰ ਦੀ ਵੈੜ ਆ?
ਇਹ ਘਰ ਦੀ ਜੀ।
ਅੱਛਾ।
ਦੂਜੇ ਸੂਏ ਸੂਣਾ ਜਿਹਨੇ ਪੰਜੀ ਤਰੀਕ ਨੂੰ ਦਿਨ ਪੂਰੇ ਆ।
ਅੱਛਾ, ਪੰਜੀ ਨੂੰ ਦਿਨ ਪੂਰੇ ਹਨਾ?
ਹਾਂਜੀ।
ਠੀਕ ਆ। ਤੇ ਮੰਨ ਲਓ ਵੈਸੇ ਵੇਚ ਦੇਣੀ ਮਜਬੂਰੀ ਕਰਕੇ?
ਆਹ ਵੈਸੇ ਹੀ।
ਅੱਛਾ।
ਹਾਂਜੀ।
ਠੀਕ ਆ। ਤੇ ਦੱਸਿਓ ਇਹਦੀ ਡਿਟੇਲ ਵੀ ਇਹਨੇ ਕਿੰਨਾ ਕੁ ਦੁੱਧ ਦਿੱਤਾ ਪਹਿਲੇ ਸੂਏ?
ਪਹਿਲੇ ਸੂਏ ਤੇ ਨੇ ਅਠਾਰਾਂ ਤੋਂ ਬਾਹਰ ਦਿੱਤਾ ਜੀ।
ਅਠਾਰਾਂ ਤੋਂ ਬਾਹਰ?
ਹਾਂਜੀ।
ਠੀਕ। ਐਰ ਕੀ ਕਿੰਨਾ ਦਊ?
ਐਰਕਾਂ ਪੂਰਾ ਦੋ ਵੀਹ ਕਿਲੋ।
ਵੀਹ ਕਿਲੋ ਦਊ ਹਨਾ?
ਹਾਂਜੀ ਹਾਂਜੀ।
ਠੀਕ ਆ। ਤੇ ਦਿਨ ਕਿੰਨੇ ਖੜੂ ਭਾਜੀ?
ਇਹ ਪੰਜੀ ਨੂੰ ਦਿਨ ਪੂਰੇ ਜੀ।
ਐਸ ਪੰਜੀ ਨੂੰ?
ਐ ਪੰਜੀ ਨੂੰ।
ਠੀਕ। ਉਦਾਂ ਇਹ ਠੰਡੀ ਸੀ ਲਿਆ?
ਮੈਂ ਨਾ ਵੇਖੋ ਗੱਲ ਹੀ ਕੋਈ ਨਹੀਂ, ਜਿਸ ਤਰ੍ਹਾਂ ਮਰਜ਼ੀ ਵਾ।
ਅੱਛਾ। ਆ ਵੇਖੋ ਵੀਰ ਜੀ, ਨਹੀਂ ਤੇ ਵੇਖਣ ਵਾਲੇ ਵੀਰ ਨੇ ਕਹਿ ਦੇਣਾ ਇਹ ਗਰਮ ਆ।
ਹਾਂ।
ਬਹੁਤ ਠੰਡੀ ਸੀਲ ਆ ਤੇ ਕੱਦ ਵਜਨ ਬੜਾ ਵੈੜਦਾ। ਬਾਕੀ ਤੁਹਾਨੂੰ ਤੋੜ ਕੇ ਵੀ ਵਿਖਾ ਦਿੰਨੇ ਆ। ਵੀ ਜੇ ਤੋਰਿਓ ਤੁਸੀਂ,
ਤੋਰ ਦੇ।
ਪੂਰੀ ਵੱਡੀ ਵੈੜ ਆ। ਮੇਰਾ ਵੀਰ ਕੋਈ ਇੱਥੇ ਆਣ ਕੇ ਵੇਖੇ, ਛੋਟੀ ਨਾ ਸਮਝੇ। ਤੇ ਦੁੱਧ ਵੀ ਜਿਹੜਾ ਦਾ ਵੀਹ ਕਿਲੋ ਆ ਨਾ, ਤੇ ਐਚ ਐਫ ਦੇ ਤੀਹ ਕਿਲੋ ਵਰਗਾ ਏ। ਪੂਰੀ ਵੱਡੀ ਵੈੜ ਆ। ਮੂੰਹ ਜਵਾਨ ਕੇ ਭਾਜੀ?
ਨਹੀਂ, ਛਿੱਗੀ ਜੇ।
ਛਿੱਗੀ ਆ?
ਹਾਂਜੀ।
ਠੀਕ ਹੈ ਮੇਰਾ ਭਾਜੀ, ਚਲੋ ਬੰਦ ਹੋ, ਕੋਈ ਨਹੀਂ। ਥੋੜਾ ਜਿਹਾ ਡਰਦੀ ਕੈਮਰੇ ਤੋਂ। ਬਾਕੀ ਵੀਰ ਕਹਿੰਦਾ ਜੇ ਮੰਨ ਲਓ ਹਫਤਾ ਇਹਦਾ ਸੂਣ ਚ ਹੈਗਾ ਜੇ, ਬਾਕੀ ਬਣੂ ਬਹੁਤ ਜ਼ਿਆਦੀ। ਤੁਹਾਨੂੰ ਸਜ਼ਾ ਥਣਾਂ ਦਾ ਸਾਈਜ਼ ਤੇ ਗੈ ਵੀ ਵਿਖਾ ਦਿੰਦੇ ਆ। ਥਾਂ ਤੇ ਵੀਰ ਜੀ ਪੂਰਾ ਕੱਢ ਜਾਂਦੀ ਨਹੀਂ?
ਹਾਂਜੀ ਹਾਂਜੀ।
ਇਹ ਥੋੜੀ ਜਿਹੀ ਭਾਲਿਆ। ਹਾਂ ਹਾਂ ਹਾਂ, ਠੀਕ ਆ।
ਭਾਲਿਆ ਭਾਲਿਆ।
ਤੇ ਵੀਰ ਜੀ ਇਹ ਮੰਨ ਲਓ ਵੱਛੇ ਕੋ ਕਰਾਈ ਕਿ ਟੀਕਾ ਵਧੀਆ ਭਰਾਇਆ ਕੋਈ?
ਨਹੀਂ, ਟੀਕਾ ਭਰਾਇਆ ਬਸ਼ਾਈ ਵਾਲਾ।
ਅੱਛਾ, ਸਾਹੀਵਾਲ ਦਾ?
ਹਾਂਜੀ।
ਪਿਓਰ ਸਾਹੀਵਾਲ?
Pure pure.
ਠੀਕ ਆ, ਠੀਕ ਆ।
ਵਧੀਆ ਭਰਾਇਆ ਟੀਕਾ।
ਠੀਕ ਆ। ਵੇਖੋ ਇਹਦਾ ਵੀ ਤੁਹਾਨੂੰ ਧੰਨ ਆ। ਇਹਦਾ ਵੀਰ ਜੀ ਫਿਰ ਸਿੰਪਲ ਸੁੰਪਲ ਕਿੰਨਾ ਕੁ ਹੁੰਦਾ ਜੀ?
ਛੇ ਤੋਂ ਤਾਂ ਹੀ ਆਉਂਦਾ ਜੀ।
ਛੇ ਤੋਂ ਤਾਂ ਹੀ ਹੁੰਦਾ?
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ।
ਦੁੱਧ ਵੀ ਚਿੱਟਾ ਇਹਦਾ।
ਦੁੱਧ ਵੀ ਚਿੱਟਾ ਹਨਾ?
ਹਾਂਜੀ ਹਾਂਜੀ।
ਠੀਕ ਆ। ਤੇ ਵੀਰ ਜੀ ਇਹਦਾ ਮੁੱਲ ਫਿਰ ਜਾਇਜ਼ ਜਿਹਾ ਕਰੀਏ।
ਮੁੱਲ ਸੱਠ ਕੁ ਦਾ ਕਰ ਦੋ।
ਸੱਠ ਤੱਕ ਜਾਇਜ਼ ਹੀ ਕਰੀਏ।
ਆਹੋ। ਕਰ ਦੋ, ਮਾਨ ਤਾਨ ਕਰ ਦਾਂਗੇ।
ਹਾਂ, ਤੁਸੀਂ ਕਰ ਦੋ ਪੱਕਾ ਇਮਾਨ ਤਾਂ ਜਿੱਚੋਂ ਸੌ ਰੁਪਈਆ ਛੋਟ ਹੀ ਕਰਨੀ ਆ।
ਪਚਵੰਜਾ ਕਰ ਲਓ।
ਹੋਰ ਕਰ ਦਈਏ ਮੇਰਾ ਭਰਾ ਨੇ।
ਤੁਸੀਂ ਕਰ ਲਓ ਜੋ ਕਰਨਾ।
ਹਾਂਜੀ, ਮੈਂ ਫਿਰ ਕਹਿਣਾ ਫਿਰ ਗੁੱਸਾ ਤਾਂ ਨਹੀਂ ਕੋਈ?
ਤੁਸੀਂ ਕਰ ਲਓ। ਕਹਿ ਦੋ ਤੁਸੀਂ। ਨਹੀਂ ਨਹੀਂ, ਗੁੱਸਾ ਕਰੋ।
ਪੰਜਾਹ ਹਜ਼ਾਰ ਦੀ ਦੇ ਦਈਏ, ਤੁਹਾਡੀ ਮਰਜ਼ੀ, ਉਹ 'ਚੋਂ ਤੁਸੀਂ ਸੌ ਰੁਪਈਆ ਛੋਟ ਕਰ ਦਿਓ, ਭਾਵੇਂ ਪੰਜ ਸੌ ਕਰ ਦਿਓ, ਭਾਵੇਂ ਪੰਜਾਹ ਕਰ ਦਿਓ, ਠੀਕ ਹੈ ਨਾ?
ਚਲੋ ਠੀਕ ਹੈ, ਤੁਹਾਡੇ ਕਹਿਣ ਤੇ ਜੀ, ਉਦਾਂ ਮਹਿੰਗਾ ਹੈਗਾ।
ਨਹੀਂ ਨਹੀਂ ਵੀਰ ਜੀ, ਬਾਕੀ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਜਿਹੜਾ ਵੀਰ ਵੈੜ ਖੜੇਗਾ ਨਾ ਤੇ ਕਰੇਗਾ ਯਾਦ ਹੀ।
ਹਾਂਜੀ
ਵੱਡੀ ਵੈੜ ਆ, ਥਾਂ ਭਾਂਡੇ ਵਾਲੀ ਆ, ਤੇ ਉੱਦਾਂ ਵੀ ਗਰਮੀ ਸਿਆਲ ਦੀ ਨੂੰ ਕੋਈ ਗੱਲ ਨਹੀਂ ਹੈਗੀ, ਹੈ ਨਾ?
ਹਾਂਜੀ ਹਾਂਜੀ।
ਤੇ ਬਾਕੀ ਮੰਨ ਲਓ ਵੀਰ ਦਾ ਐਡਰੈਸ ਆਪਾਂ ਦੱਸਤਾ ਏ, ਫੋਨ ਨੰਬਰ ਆਪਾਂ ਉੱਤੇ ਲਾ ਦੇਣਾ, ਹਨਾ? ਤੇ ਬਾਕੀ ਤੁਸੀਂ ਵੀਰ ਨਾਲ ਸੰਪਰਕ ਕਰ ਲਿਓ। ਹੈ ਇਹ ਗੱਲ ਹੈਗੀ ਵੀ ਘਰੇਲੂ ਆ, ਵੀਰ ਦੀ ਮਜਬੂਰੀ ਆ ਕੋਈ, ਤਾਂ ਕਰਕੇ ਠੰਡੀ ਸੀਲ ਹੈ, ਹਨਾ?
ਬਾਕੀ ਠੰਡੀ ਸੀ। ਹਾਂਜੀ।
ਹਾਂ, ਹੋਰ ਵੀਰ ਜੀ ਕੋਈ ਕਹਿਣਾ ਚਾਹੁੰਦੇ ਜੀ?
ਵਾਹ ਜੀ, ਮਿਹਰਬਾਨੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ।